आप देख ਰਹੇ ਹੋ Daily Public Live।
ਉਹ ਮਾਰ ਕੇ ਵਿੱਚ ਸੁੱਟਤਾ ਉਹਨੇ ਟੋਏ 'ਚ, 20 ਫੁੱਟ ਟੋਆ ਪੁੱਟਿਆ ਕੰਜਰ ਨੇ, ਵਿੱਚ ਮੇਰਾ ਪੁੱਤ ਸੁੱਟ ਕੇ, ਉਹ ਵਿੱਚ ਪੁੱਤ ਸੁੱਟ।
ਪਿੰਡ ਗੱਜੂ ਜਗੀਰ ਰਾਵੀ ਦਰਿਆ ਦੇ ਕੰਢੇ ਪੋਕਲੈਂਡ ਮਸ਼ੀਨ ਦੇ ਆਪਰੇਟਰ ਦੇ ਕਤਲ ਕੇਸ ਵਿੱਚ ਪੁਲਿਸ ਵੱਲੋਂ ਤਿੰਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਐਸਪੀ ਇਨਵੈਸਟੀਗੇਸ਼ਨ ਮਨੋਜ ਕੁਮਾਰ ਨੇ ਦੱਸਿਆ ਕਿ ਪੁਲਿਸ ਕੋਲ ਬਾਵਾ ਸਿੰਘ ਪੁੱਤਰ ਜੱਸਾ ਸਿੰਘ ਵਾਸੀ ਟਾਂਡਾ ਜੱਗੀ ਚੱਕ, ਥਾਣਾ ਬਹਿਰਾਮਪੁਰ, ਜ਼ਿਲ੍ਹਾ ਗੁਰਦਾਸਪੁਰ ਨੇ ਦੱਸਿਆ ਕਿ ਉਸ ਦਾ ਭਤੀਜਾ ਮਨਦੀਪ ਸਿੰਘ ਪੁੱਤਰ ਦਰਬਾਰਾ ਸਿੰਘ, ਜਿਸ ਦੀ ਉਮਰ ਤਕਰੀਬਨ 30 ਸਾਲ ਹੈ, ਉਹ ਪੋਕਲੈਂਡ ਮਸ਼ੀਨ ਆਪਰੇਟਰ ਦਾ ਕੰਮ ਕਰਦਾ ਸੀ ਅਤੇ ਪਿਛਲੇ 4-5 ਮਹੀਨੇ ਤੋਂ ਜਗੀਰ ਸਿੰਘ ਪੁੱਤਰ ਬਚਨ ਸਿੰਘ ਵਾਸੀ ਪਿੰਡ ਰਖਵਾਲ ਤਾਰਾਗੜ੍ਹ ਕੋਲ ਰੇਤ ਦੇ ਡੰਪ ਤੇ ਕੰਮ ਕਰਦਾ ਸੀ। 2 ਅਗਸਤ ਨੂੰ ਅਸੀਂ ਉਸ ਨੂੰ ਫੋਨ ਕਰ ਰਹੇ ਸੀ, ਪਰ ਉਹ ਫੋਨ ਨਹੀਂ ਚੱਕ ਰਿਹਾ, ਜਿਸ ਤੋਂ ਬਾਅਦ ਅਸੀਂ ਜਗੀਰ ਸਿੰਘ ਦੇ ਡੰਪ ਤੇ ਪਹੁੰਚੇ ਤਾਂ ਉਸ ਤੋਂ ਥੋੜੀ ਦੂਰ ਰਾਵੀ ਦਰਿਆ ਦੇ ਕਿਨਾਰੇ ਕਾਫੀ ਬੰਦੇ ਇਕੱਠੇ ਹੋਏ ਸੀ ਅਤੇ ਪੋਕਲੈਂਡ ਮਸ਼ੀਨ ਖੜੀ ਸੀ ਅਤੇ ਮਨਦੀਪ ਸਿੰਘ ਮਰਿਆ ਪਿਆ ਸੀ। ਉਹਨਾਂ ਦੱਸਿਆ ਕਿ ਮਨਦੀਪ ਸਿੰਘ ਅਕਸਰ ਦੱਸਦਾ ਸੀ ਕਿ ਉਸ ਦਾ ਜਗੀਰ ਸਿੰਘ, ਉਸ ਦੇ ਪੁੱਤਰ ਮਨਜਿੰਦਰ ਸਿੰਘ ਮੰਨੂ ਅਤੇ ਮੁਨਸ਼ੀ ਮੁਕੇਸ਼ ਕੁਮਾਰ ਨਾਲ ਰੌਲਾ ਹੈ। ਉਹਨਾਂ ਦੱਸਿਆ ਕਿ ਜੋਹੀ ਕਰਨ ਤੋਂ ਬਾਅਦ ਪਤਾ ਲੱਗਿਆ ਹੈ ਕਿ ਜਗੀਰ ਸਿੰਘ ਅਤੇ ਉਸ ਦੇ ਪੁੱਤਰ ਮਨਜਿੰਦਰ ਸਿੰਘ ਮੰਨੂ ਅਤੇ ਉਸ ਦੇ ਮੁਨਸ਼ੀ ਮੁਕੇਸ਼ ਕੁਮਾਰ ਵੱਲੋਂ ਮਨਦੀਪ ਕੋਲ ਸਿੰਘ ਦਾ ਕਤਲ ਕਰ ਦਿੱਤਾ ਗਿਆ ਹੈ। ਐਸਪੀ ਨੇ ਦੱਸਿਆ ਕਿ ਮਨਦੀਪ ਸਿੰਘ ਮ੍ਰਿਤਕ ਦੇ ਚਾਚਾ ਬਾਵਾ ਸਿੰਘ ਦੇ ਬਿਆਨਾਂ ਉੱਪਰ ਜਗੀਰ ਸਿੰਘ ਪੁੱਤਰ ਬਚਨ ਸਿੰਘ ਪਿੰਡ ਰਖਵਾਲ, ਮਨਜਿੰਦਰ ਸਿੰਘ ਉਰਫ ਮੰਨੂ ਪੁੱਤਰ ਜਗੀਰ ਸਿੰਘ ਪਿੰਡ ਰਖਵਾਲ ਅਤੇ ਮੁਕੇਸ਼ ਕੁਮਾਰ ਪੁੱਤਰ ਰੋਸ਼ਨ ਲਾਲ ਪਿੰਡ ਮਾਜਰਾ, ਥਾਣਾ ਦਮਟਾਲ, ਹਿਮਾਚਲ ਪ੍ਰਦੇਸ਼ ਦੇ ਖਿਲਾਫ ਬੀਐਨਐਸ ਦੀ ਧਾਰਾ 103, 135 ਦੇ ਤਹਿਤ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਛਾਪਾਮਾਰੀ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਦੋਸ਼ੀ ਫੜੇ ਜਾਣਗੇ। ਉਹਨਾਂ ਦੱਸਿਆ ਕਿ ਉਸ ਇਲਾਕੇ ਵਿੱਚ ਮਾਈਨਿੰਗ ਦਾ ਵੀ ਇੱਕ ਅਲੱਗ ਨਾਲ ਮਾਮਲਾ ਦਰਜ ਕੀਤਾ ਗਿਆ ਤੇ ਸਾਰੇ ਮਾਮਲੇ ਨੂੰ ਲੈ ਕੇ ਸਿੱਟ ਬਣਾਈ ਗਈ ਹੈ। ਜਾਂਚ ਵਿੱਚ ਜੋ ਵੀ ਦੋਸ਼ੀ ਸਾਹਮਣੇ ਆਉਣਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਚ ਇਹਨਾਂ ਦੇ ਜਿਹੜਾ ਆਪਣਾ ਮਨਦੀਪ ਸਿੰਘ ਆ, ਜਿਹਦੇ ਡੈਥ ਹੋ ਗਈ ਆ, ਇਹਦੇ ਚਾਚੇ ਨੇ ਜਿਹੜਾ ਮਦਈ ਆ, ਉਹਨਾਂ ਨੇ ਜਿਹੜਾ ਇਹ ਪਰਚਾ ਦਰਜ ਕਰਾਇਆ। ਜਿਹਦਾ ਮਨਦੀਪ ਸਿੰਘ ਹੈ, ਇਹ ਹੈਗੇ ਟਾਂਡਾ, ਮਤਲਬ ਬ੍ਰਹਮਪੁਰ ਦਾ ਰਹਿਣ ਵਾਲਾ। ਇਹ ਫੋਕ ਮਸ਼ੀਨ ਦੇ ਉੱਤੇ ਕੰਮ ਕਰਦਾ ਸੀਗਾ। 1-2 ਨੂੰ ਇਹ ਜਾ ਕੇ ਮਸ਼ੀਨ ਲਿਆਇਆ, ਠੀਕ ਕਰਾ ਕੇ ਉੱਥੇ ਲਾਗੇ ਠੀਕ ਕੀਤੀ ਆ। ਉਸ ਤੋਂ ਬਾਅਦ ਜਿਹੜਾ ਇਹ ਜਿੱਦਾਂ ਇਹਨਾਂ ਨੇ ਸਟੇਟਮੈਂਟ ਦਿੱਤੀ ਹੈ ਇਹਦੇ ਚਾਚੇ ਨੇ, ਬਾਬਾ ਸਿੰਘ ਨੇ, ਕਿ ਇਹ ਜਿਹੜੇ ਇਹ ਤੰਗ ਕਰਦੇ ਸੀ ਜਗੀਰ ਸਿੰਘ, ਮਨਦੀਪ ਸਿੰਘ ਉਹਨਾਂ ਦਾ ਪੁੱਤਰ, ਮਨਜਿੰਦਰ ਸਿੰਘ ਉਹਨਾਂ ਦਾ ਪੁੱਤਰ ਤੇ ਮੁਕੇਸ਼ ਕੁਮਾਰ, ਵੀ ਇਹਨਾਂ ਨੇ ਨਾਲ ਹੋ ਕੇ ਜਿਹੜੀ ਹੈ ਇਹਦੀ ਡੈਥ ਕੀਤੀ ਹੈ, ਮਤਲਬ ਇਹਨੂੰ ਮਾਰਿਆ।
ਤੇ ਇਹਦੇ ਉੱਪਰ ਅਸੀਂ FIR number 95 ਮਿਤੀ 2/8/2025, ਜੁਰਮ 103 135 BNS ਦੇ ਤਹਿਤ ਜਿਹੜਾ ਇਹ ਪਰਚਾ ਹੈ ਦਰਜ ਕਰਤਾ, ਮਤਲਬ 302 ਦਾ BNS ਦੇ ਵਿੱਚ ਇਹ FIR ਦਰਜ ਹੋਈ ਹੈ।
ਮੁਲਜ਼ਮਾਂ ਦੀ ਗ੍ਰਿਫਤਾਰੀ ਵੀ ਹੋਈ ਸਰ?
ਹੁਣ ਮੁਲਜ਼ਮਾਂ ਦੀ ਗ੍ਰਿਫਤਾਰੀ ਜਿਹੜੀ ਆ ਉਹ ਕਰ ਰਹੇ ਨੇ। ਬਾ ਹੁਕਮ SSP ਸਾਹਿਬ ਵੱਲੋਂ ਬਿਲਕੁਲ ਸਖਤ ਹਦਾਇਤਾਂ ਹੈ, ਜਿਹੜਾ ਵੀ ਕੋਈ ਬੰਦਾ ਕੋਈ ਜੁਰਮ ਕਰਦਾ ਉਹਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਹੁਣ ਜਿਹੜੇ ਸਾਡੀ ਇਨਵੈਸਟੀਗੇਸ਼ਨ ਟੀਮ ਬਣ ਗਈ ਆ, ਜਿਹੜਾ ਜਿਹੜਾ ਵੀ ਇਸ ਦੇ ਵਿੱਚ ਹੋਏਗਾ ਉਹਨੂੰ ਬਖਸ਼ਿਆ ਨਹੀਂ ਜਾਏਗਾ।
ਸਰ, ਇਹਨਾਂ ਥਾਵਾਂ ਤੇ ਜਿਹੜੀ ਮਾਈਨਿੰਗ ਹੋ ਰਹੀ ਹੈ ਉਹਦੇ ਬਾਰੇ ਵੀ ਕੋਈ
ਉਹਦੇ ਬਾਰੇ ਵੀ ਇੱਕ FIR ਦਰਜ ਹੋਈ ਆ, ਅਣਪਛਾਤੇ ਬੰਦਿਆਂ ਤੋਂ ਮਾਈਨਿੰਗ ਅਫਸਰਾਂ ਨੇ ਜਿਹੜੀ ਆ ਦੇ ਕੇ ਤੇ ਪਰਚਾ ਵੀ ਦਰਜ ਕਰਾਇਆ।
ਕਿੰਨੇ ਬੰਦੇ ਤੇ ਮਾਮਲਾ ਦਰਜ ਹੋਇਆ ਹੈ?
ਤਿੰਨ ਬੰਦਿਆਂ ਤੇ ਹੋਇਆ। ਇੱਕ ਜਗੀਰ ਸਿੰਘ ਆ ਜਿਹਦੀ ਉੱਤੇ ਪਰ ਸਾਰੀ ਪ੍ਰਾਪਰਟੀ ਵੀ ਹੈਗੀ ਆ, ਤੇ ਉਹਦਾ ਬੇਟਾ ਮਨਜਿੰਦਰ ਸਿੰਘ ਤੇ ਉਹਦੇ ਮੁਕੇਸ਼ ਕੁਮਾਰ, ਇਹ ਮੁਨਸ਼ੀ ਸੀਗਾ।
ਕਿੰਨੇ ਜਣੇ ਨਾਮਜ਼ਦ ਕੀਤੇ ਗਏ?
ਮਾਈਨਿੰਗ ਦੀ ਉਹਨਾਂ ਨੇ ਅਣਪਛਾਤੇ ਦਿੱਤੀ। ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਟੀਮ ਬਣ ਗਈ ਆ, ਜਿਹਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਮਾਈਨਿੰਗ ਕੀਤੀ ਆ ਜਾਂ ਇਸ ਮੁਕੱਦਮੇ ਦੇ ਵਿੱਚ ਇਨਵੋਲਵ ਹੈ, ਉਹਨਾਂ ਦੇ ਬਰਖਲਾਫ ਜਿਹੜੀ ਆ ਉਹ ਕਾਰਵਾਈ ਕੀਤੀ ਜਾਏਗੀ।
ਪਰਿਵਾਰ ਹਜੇ
ਕਹਿਣਾ ਚਾਹੁੰਦਾ ਵੀ ਉਹਨਾਂ ਨੂੰ ਇਹ ਨਾ ਕਰਨ, ਅਸੀਂ ਜਿਹੜਾ ਵੀ ਤੱਥ ਹੋਣਗੇ, ਜਿਹੜਾ ਵੀ ਸਹੀ ਹੋਊਗਾ, ਉਹਦੇ ਬਰਖਲਾਫ ਜਿਹੜੀ ਹੈ ਜਿਨ੍ਹਾਂ ਇਸ ਕ੍ਰਾਈਮ ਦੇ ਵਿੱਚ ਇਨਵੋਲਵ ਹੋਏਗਾ, ਬਾ ਹੁਕਮ SSP ਸਾਹਿਬ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ।
ਸਰ, ਕਾਰਨ ਪਤਾ ਚੱਲਿਆ ਕਿਉਂ?
ਇਨਵੈਸਟੀਗੇਸ਼ਨ ਦਾ ਚੱਲ ਰਿਹਾ ਪਾਰਟ ਹੈ, ਬਾਅਦ 'ਚ ਤੁਹਾਨੂੰ ਜਿਹੜਾ ਇਹਦੇ ਬਾਰੇ ਪੂਰਾ ਦੱਸਿਆ ਜਾਏਗਾ ਵੀ ਕਿਆ ਹੋਇਆ ਸੀਗਾ, ਕਿਆ ਨਹੀਂ ਹੋਇਆ ਸੀਗਾ।